ਚਾਹੁੰਦੀ ਆ ਮੈਂ ਆਪਣੀ ਦਾਦੀ ਦੇ ਹੁੰਦਿਆਂ ਹੁੰਦਿਆਂ, ਮਾਤਾ ਗੁਜਰੀ ਦੇ ਹੁੰਦਿਆਂ ਹੁੰਦਿਆਂ ਨਾ, ਮਾਤਾ ਗੁਜਰੀ ਵੀ ਆਪਣੀਆਂ ਪੋਤ ਨੌਹਾਂ ਦੇ ਦਰਸ਼ਨ ਕਰ ਲੈਣ। ਮੈਂ ਚਾਹੁੰਦੀ ਆ ਕਿ ਇਹਨਾਂ ਦਾ ਵਿਆਹ ਕਰ ਦਈਏ, ਘਰ ਵਿੱਚ ਨੌਂ ਸੁਲੱਖਣੀ ਆਵੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜੀਤਾ, ਆਉਣ ਵਾਲਾ ਸਮਾਂ ਤੈਨੂੰ ਨਹੀਂ ਪਤਾ। ਸਤਿਗੁਰੂ ਕਹਿੰਦੇ, ਆਉਣ ਵਾਲਾ ਸਮਾਂ ਜਿਹੜਾ ਆਉਣਾ ਨਾ, ਬੜਾ ਭਿਆਨਕ ਹੋਣਾ ਹੈ। ਤੇਰੇ ਪੁੱਤਰਾਂ ਦੇ ਮੈਂ ਵਿਆਹ ਕਰਨ ਵਾਸਤੇ ਮੰਗਣੇ ਕਰ ਦਿੱਤੇ ਨੇ, ਇਹਨਾਂ ਦਾ ਵਿਚੋਲੇ ਕਰ ਦਿੱਤੇ ਨੇ, ਕਿਹੜੇ ਕਿਹੜੇ ਨੇ ਬਰਾਤੇ ਜਾਣਾ, ਕਿਹੜੇ ਕਿਹੜੇ ਵਿਚੋਲੇ ਬਣਨੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਮਹਿਲਾਂ ਦੇ ਸਾਹਮਣੇ ਆਪਣੇ ਚਾਰੇ ਲਾਲਾਂ ਦੇ ਵਿਚੋਲੇ ਤੇ ਕਿਹੜੇ ਕਿਹੜੇ ਬਰਾਤੀ, ਕਿੰਨੇ ਕਿੰਨੇ ਬਰਾਤੀ ਕਿਹਦੇ ਨਾਲ ਜਾਣੇ ਐ, ਕਿਹੜੇ ਕਿਹੜੇ ਲਾਵਾਂ ਕਰਨੀਆਂ, ਕਿੰਨੇ ਕਿੰਨੇ ਸ਼ਗਨ ਪਾਉਣੇ ਨੇ, ਕੀ ਕੀ ਲੈ ਕੇ ਜਾਣਾ, ਕਿਹੜਾ ਕਿਹੜਾ ਦਾਜ ਲੈ ਕੇ ਆਉਣਗੀਆਂ ਨੋਹਾਂ। ਸਤਿਗੁਰੂ ਕਲਗੀਆਂ ਵਾਲਾ ਪਾਤਸ਼ਾਹ ਮਹਾਰਾਜ ਅਨੰਦਪੁਰ ਦੀ ਧਰਤੀ ਦੇ ਵਿੱਚ ਆਪਣੇ ਮਹਿਲਾਂ ਦੇ ਸਾਹਮਣੇ ਜਿਵੇਂ ਜ਼ਿਕਰ ਕਰਦੇ ਜਾ ਰਹੇ ਨੇ, ਉਹਨਾਂ ਸਤਰਾਂ ਨੂੰ ਗੋਲਡ ਮੈਡਲ ਢਾਡੀ ਗਿਆਨੀ ਮੰਗਲ ਸਿੰਘ ਮੈਤਪੁਰੀ ਦੁਆਬੇ ਦਾ ਆਪ ਦੀ ਖਿਦਮਤ ਵਿੱਚ ਹੈ। ਆਇਓ ਕਹਿੰਦਾ ਜਾ ਰਿਹਾ।
ਜੇ ਤੂੰ ਪੁੱਛਿਆ ਏ ਜੀਤੋ ਤਾਂ ਤੂੰ ਸੁਣ ਹਾਲ ਸਾਰਾ।
ਤੇਰੇ ਪੁੱਤਰਾਂ ਦੀ ਸ਼ਾਦੀ ਦਾ ਅਜੀਬ ਹੈ ਨਜ਼ਾਰਾ।
ਜੇ ਤੂੰ ਪੁੱਛਿਆ ਏ ਜੀਤੋ ਤਾਂ ਤੂੰ ਸੁਣ ਹਾਲ ਸਾਰਾ।
ਤੇਰੇ ਪੁੱਤਰਾਂ ਦੀ ਸ਼ਾਦੀ ਦਾ ਅਜੀਬ ਹੀ ਨਜ਼ਾਰਾ।
ਜਿਹੜੇ ਖੁਸ਼ੀਆਂ ਆਨੰਦ ਮੌਜਾਂ ਮਾਣਦੇ, ਇਹ ਖੁਸ਼ੀਆਂ ਸਦਾ ਨਹੀਂ ਰਹਿਣੀਆਂ।
ਤੇਰੇ ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਮੌਤ ਨਾਲ ਲਾਵਾਂ ਲੈਣੀਆਂ। ਤੇਰੇ ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਮੌਤ ਨਾਲ ਲਾਵਾਂ ਲੈਣੀਆਂ।
ਹਉ ਸਰਸਾ ਕਿਨਾਰਾ ਜਿੱਥੋਂ ਚੜ੍ਹਨੀਆਂ ਜੰਜਾਂ।
ਹੋ ਜਾਣਾ ਪਲਟ ਉਦੋਂ ਹੀ ਸੁੱਖਾਂ ਦੁੱਖਾਂ ਵਾਲਾ ਪੰਨਾ, ਜਾਣਾ ਪਲਟ ਉਦੋਂ ਹੀ ਸੁੱਖਾਂ ਦੁੱਖਾਂ ਵਾਲਾ ਪੰਨਾ।
ਹਉ ਸਰਸਾ ਕਿਨਾਰਾ ਜਿੱਥੋਂ ਚੜ੍ਹਨੀਆਂ ਜੰਜਾਂ।
ਜਾਣਾ ਪਲਟ ਉਦੋਂ ਹੀ ਸੁੱਖਾਂ ਦੁੱਖਾਂ ਵਾਲਾ ਪੰਨਾ।
ਦੇਖੋ ਦੁਨੀਆ ਜਾਂ ਪਾਣੀ ਦੀਆਂ ਛੱਲਾਂ ਨਾਲ ਹਿੱਕਾਂ ਸਿੰਘਾਂ ਦੀਆਂ ਡੈਣੀਆਂ।
ਤੇਰੇ ਪੁੱਤਰਾਂ ਨੇ ਦੁਨੀਆ ਦੇ ਸਾਹਮਣੇ
ਮੌਤ ਨਾਲ ਲਾਵਾਂ ਲੈਣੀਆਂ।
ਤੇਰੇ ਪੁੱਤਰਾਂ ਨੇ ਦੁਨੀਆ ਦੇ ਸਾਹਮਣੇ
ਮੌਤ ਨਾਲ ਲਾਵਾਂ ਲੈਣੀਆਂ। ਸਾਡਾ ਪਹੂਗਾ ਵਿਛੋੜਾ ਦੁੱਖਾਂ ਵਾਲੀ ਹੀ ਘੜੀ ਚ।
ਪੁੱਤਰ ਵਿਆਹੁਣੇ ਚਮਕੌਰ ਦੀ ਗੜੀ 'ਚ।
ਸਾਡਾ ਪਹੂਗਾ ਵਿਛੋੜਾ ਦੁੱਖਾਂ ਵਾਲੀ ਹੀ ਘੜੀ ਚ।
ਦੋ ਪੁੱਤਰ ਵਿਆਹੁਣੇ ਚਮਕੌਰ ਦੀ ਗੜੀ 'ਚ।
ਪਾਣੀ ਵਾਰਨਾ ਕਿਸੇ ਨਾ ਪਾਣੀ ਮੰਗਣਾ, ਵਾਰਨਾ ਕਿਸੇ ਨਾ ਪਾਣੀ ਮੰਗਣਾ, ਖੂਨ ਦੀਆਂ ਧਾਰਾਂ ਵਹਿਣੀਆਂ।
ਤੇਰੇ ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਮੌਤ ਨਾਲ ਲਾਵਾਂ ਲੈਣੀਆਂ। ਤੇਰੇ ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਮੌਤ ਨਾਲ ਲਾਵਾਂ ਲੈਣੀਆਂ।
ਛੋਟੇ ਪੁੱਤਰਾਂ ਦੀ ਹੋਣੀ ਸਰਹੰਦ ਵਿੱਚ ਸ਼ਾਦੀ।
ਹੋ ਜਿਹੜੇ ਉਹ ਹੋਣਾ ਬਾਪੂ ਨੇ ਨਾ ਮਾਣੇ, ਬਸ ਕੋਲ ਹੋਣੀ ਦਾਦੀ।
ਛੋਟੇ ਪੁੱਤਰਾਂ ਦੀ ਹੋਣੀ ਸਰਹੰਦ ਵਿੱਚ ਸ਼ਾਦੀ।
ਹੋਣਾ ਬਾਪ ਨੇ ਨਾ ਮਾਣ, ਬਸ ਕੋਲ ਹੋਣੀ ਦਾਦੀ।
ਮਾਤਾ ਗੁਜਰੀ ਬੁਢੇਪੇ ਵਾਲੀ ਉਮਰ, ਸੱਟਾਂ ਜੋ ਸਹਿਨ ਸਹਿਣੀਆਂ।
ਤੇਰੇ ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਮੌਤ ਨਾਲ ਲਾਵਾਂ ਲੈਣੀਆਂ।
ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਮੌਤ ਨਾਲ ਲਾਵਾਂ ਲੈਣੀਆਂ।
ਉਹ ਮੌਤ ਨਾਲ ਲਾਵਾਂ ਲੈਣੀਆਂ।
ਉਹ ਮੌਤ ਨਾਲ ਲਾਵਾਂ ਲੈਣੀਆਂ।
ਹੋ ਹੋ।
ਇਤਿਹਾਸ ਦੇ ਸਤਿਕਾਰ ਦੇ ਵਿੱਚ ਸਿੱਖ ਸੰਗਤਾਂ ਵੱਲੋਂ ਕਾਕਾ ਜੋਰਾਵਰ ਸਿੰਘ ਜੀ ਉਹਨਾਂ ਦੇ ਨਾਂ ਉੱਤੇ ਚੜ੍ਹਦੀ ਕਲਾ ਵਾਸਤੇ 100 ਲੱਖ ਦੰਬੜਾ, ਡਾਕਟਰ ਬਲਿਹਾਰ ਸਿੰਘ ਜੀ ਉਹਨਾਂ ਵੱਲੋਂ 100 ਲੱਖ ਦੰਬੜਾ, ਭਾਈ ਬਚਿੱਤਰ ਸਿੰਘ ਜੀ ਜਿਨ੍ਹਾਂ ਦੇ ਹੁਕਮ ਸਦਕਾ ਤੁਹਾਡੇ ਦਰਸ਼ਨ ਦਿਦਾਰੇ ਕਰ ਰਹੇ ਆ ਉਹਨਾਂ ਦੇ ਵੱਲੋਂ ਤੇ ਗੁਰੂ ਮਹਾਰਾਜ ਜੀ ਕਿਰਪਾ ਕਰਨ ਇੱਥੋਂ ਦੇ ਹੈੱਡ ਗ੍ਰੰਥੀ ਬਾਬਾ ਬਲਦੇਵ ਸਿੰਘ ਜੀ ਉਹਨਾਂ ਦੇ ਵੱਲੋਂ 100 ਲੱਖ ਦੰਬੜਾ, ਹੋਰ ਸਾਡੇ ਬਜ਼ੁਰਗਾਂ ਦੇ ਵੱਲੋਂ 100-100 ਲੱਖ ਦੰਬੜੇ, 50-50 ਲੱਖ ਦੰਬੜੇ ਸ਼ਹੀਦਾਂ ਦੇ ਨਾਂ ਉੱਤੇ ਢਾਡੀ ਜਥੇ ਨੂੰ ਬਖਸ਼ਿਸ਼ਾਂ ਹੋ ਰਹੀਆਂ ਨੇ। ਸਤਿਗੁਰੂ ਕਿਰਪਾ ਕਰਨ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰੇ ਸਤਿਗੁਰੂ। ਆਓ ਪਿਆਰਿਓ, ਅਗਲੀ ਬਹੁਤ ਖੂਬਸੂਰਤ ਨਜ਼ਮ ਦਾਸ ਦੀ ਕਲਮ ਰਾਹੀਂ ਮੈਂ ਤੁਹਾਡੀ ਖਿਦਮਤ ਵਿੱਚ ਕਰਨ ਲੱਗੇ। ਸਤਿਗੁਰੂ ਮਹਾਰਾਜ ਕਹਿੰਦੇ ਵੀ ਤੇਰੇ ਪੁੱਤਰਾਂ ਦੀਆਂ ਤੇਰੀਆਂ ਅੱਖਾਂ ਦੇ ਸਾਹਮਣੇ ਮੌਤ ਦੇ ਨਾਲ ਲਾਵਾਂ ਲੈ ਲੈਣੀਆਂ ਨੇ। ਗੱਲ ਸੌਖੀ ਨਹੀਂ ਹੈ ਪਿਆਰਿਓ। ਮਾਤਾ ਜੀਤਾ ਨੇ ਗੱਲ ਆਖੀ, ਸਤਿਗੁਰੂ ਇਹ ਵਿਛੋੜਾ ਮੈਂ ਨਹੀਂ ਸਹਾਰ ਸਕਦੀ, ਕਿਉਂਕਿ ਮਾਂ ਰਾਜੇ ਦੀ ਹੋਵੇ, ਰੰਕ ਦੀ ਹੋਵੇ, ਅਮੀਰ ਦੀ ਹੋਵੇ, ਗਰੀਬ ਦੀ ਹੋਵੇ, ਮਾਂ ਨੂੰ ਪੁੱਤਰ ਬੜੇ ਪਿਆਰੇ ਹੋਇਆ ਕਰਦੇ ਨੇ। ਸਤਿਗੁਰੂ ਕਹਿੰਦੇ ਵੀ ਜਾ ਸੱਚਖੰਡ ਚਲੀ ਜਾ ਤੇ ਉੱਥੇ ਜਾ ਕੇ ਆਪਣੇ ਪੁੱਤਰਾਂ ਦੀ ਉਡੀਕ ਕਰ।
ਥੋੜੇ ਦਿਨਾਂ ਦੇ ਵਿੱਚ ਹੀ ਮਾਤਾ ਜੀਤਾ ਜੀ ਸਖਤ ਬਿਮਾਰ ਹੋ ਗਿਆ ਤੇ ਇੱਕ ਦਿਨ ਮਾਤਾ ਗੁਜਰੀ ਨੂੰ ਆਪਣੇ ਕੋਲ ਬੁਲਾਇਆ। ਇਹ ਗੱਲ ਕਹਿ ਦੇਵਾਂ ਪਿਆਰਿਓ, ਜਿਹੜਾ ਵਿਛੋੜਾ ਪਿਆ ਨਾ, ਮਾਤਾ ਗੁਜਰੀ ਨੇ ਕਿਉਂ ਨਹੀਂ ਦੋਵਾਂ ਪੁੱਤਰਾਂ ਦੀਆਂ ਪੋਤਿਆਂ ਦੀਆਂ ਉਂਗਲਾਂ ਛੱਡੀਆਂ, ਇਹਦਾ ਮੈਂ ਕਾਰਨ ਦੱਸਣ ਲੱਗਾ। ਮਾਤਾ ਗੁਜਰੀ ਨੂੰ ਕੋਲ ਬੁਲਾਇਆ ਤੇ ਨੋਟ ਕਰਿਓ, ਮਾਂ ਗੁਜਰੀ ਹੀ ਵਿਚੋਲਣ ਸੀ ਆਪਣੇ ਪੁੱਤ ਦੀ, ਜਦੋਂ ਜੀਤਾ ਦਾ ਰਿਸ਼ਤਾ ਲੈ ਕੇ ਆਏ ਸੀ। ਮਾਂ ਨੇ ਰਿਸ਼ਤਾ ਕਰਾਇਆ ਸੀ ਆਪਣੇ ਪੁੱਤ ਦਾ। ਮਾਤਾ ਗੁਜਰੀ ਆਈ ਕੋਲ, ਆ ਕੇ ਕਹਿੰਦੀ, ਧੀਏ ਮੈਨੂੰ ਸੱਦਿਆ? ਕਹਿੰਦੀ ਮਾਂ ਬਹਿ ਜਾ, ਮੈਂ ਇੱਕ ਬੇਨਤੀ ਕਰ ਜਾਵਾਂ, ਮਾਤਾ ਜੀਤਾ ਵਰਗੀਆਂ ਨੌਹਾਂ ਹੋਣ ਤੇ ਬਜ਼ੁਰਗਾਂ ਨੂੰ ਕਦੇ ਬਿਰਧ ਆਸ਼ਰਮਾਂ 'ਚ ਭਰਤੀ ਨਾ ਹੋਣਾ ਪਵੇ। ਸੱਚ ਹੈ ਗੱਲ, ਪਰ ਕੌੜੀ ਹੈ, ਹਜ਼ਮ ਕਰ ਜਿਓ ਥੋੜੀ ਜੀ। ਜੇ ਸੱਸਾਂ ਹੋਣ ਮਾਂ।